ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਇਕੱਠੇ ਬੋਲਿਆ ਕਰੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਰਾਜ ਸ਼ਰਮਾ, ਭੁੱਚੋ ਮੰਡੀ। ਅੱਜ ਭੁੱਚੋ ਮੰਡੀ ਦੀ ਮੇਨ ਬਜ਼ਾਰੀ ਵੱਲੋਂ ਸ਼੍ਰੀ ਰਾਮਚੰਦਰ ਜੀ ਦੇ ਅਯੋਧਿਆ ਆਉਣ ਤੇ ਅਟੁੱਟ ਲੰਗਰ ਵਰਤਾਇਆ ਗਿਆ ਜੀ ਬ੍ਰੈਡ ਪਕੌੜੇ ਦਾ, ਔਰ ਪੂਰੇ ਹੀ ਉਤਸ਼ਾਹ ਦੇ ਨਾਲ ਸਾਰੇ ਭੁੱਚੋ ਮੰਡੀ ਸਾਰੀ ਬਜ਼ਾਰੀ ਨੇ ਪੂਰੇ ਉਤਸ਼ਾਹ ਦੇ ਨਾਲ ਇਸ ਵਿੱਚ ਹਿੱਸਾ ਲਿਆ। ਬਹੁਤ ਸੰਗਤ ਨੇ ਲੰਗਰ ਛਕਿਆ। ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਲੰਗਰ ਚੱਲ ਰਿਹਾ ਜੀ। ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।